ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਗਗਨ ਬਾਈ, ਠੀਕ
ਠਾਕ? ਵਧੀਆ, ਕਿਰਪਾ ਗੁਰੂ ਮਹਾਰਾਜ ਦੀ।
ਆਂਦੇ ਨੂੰ ਪਹਿਲੇ ਵੇਚ ਹੀ ਦਿੱਤੀਆਂ।
ਮਾਲ ਮਈਆਂ ਦੋ ਵਿਕ ਗਈਆਂ, ਛੇ ਸੱਤ ਨਗ ਸੀ।
ਹਾਂ।
ਇੱਕ ਗਰਮੀ ਬੜੀ ਆ, ਫਿਰਿਆ ਨਹੀਂ ਜਾਂਦਾ।
ਘੱਟ ਕਿੱਧਰ ਗਿਆ ਚੋਬਰ?
ਘੱਟ ਹੋ ਜਾਂਦਾ। ਮਾਲ ਨੂੰ ਹੀ ਗਿਆ ਵਾ। ਚਲੋ, ਸਵੇਰ ਦਾ ਹੀ ਗਿਆ, ਤੜਕੇ ਦਾ।
ਤਾਂ ਅੱਜ ਫਿਰ ਚਾਰ ਹੀ ਰਹਿ ਗਈਆਂ?
ਅੱਜ ਆਪਣੇ ਕੋਲ ਚਾਰ ਹੀ ਆ।
ਹਾਂ।
ਆਪਣੇ ਕੋਲ ਅੱਜ ਮੁੱਲ ਛੋਟੇ ਛੋਟੇ ਹੀ ਆ ਬਿਲਕੁਲ।
ਠੀਕ ਆ।
ਇੱਕ ਐਂਡ ਤੇ ਅੱਜ ਆਫਰ ਵਾਲੀ ਵੀ ਹੈਗੀ ਆ।
ਚਲੋ, ਹਾਂ। ਆ ਜਾਓ ਫਿਰ।
ਹੌਲੇ ਭਾਲੀ ਆ ਪੂਰੀ ਝੋਟੀ ਆ, ਬਿਲਕੁਲ ਤਾਜ਼ੀ ਸੂਈ ਸੰਦੀਪ ਸਿੰਘ, ਪੰਜਾਂ ਚੌਂ ਦਿਨਾਂ ਦੀ, ਕੱਚਾ ਮੈਲਾ ਮਾਰਦੀ ਆ।
ਹਾਂ।
ਗਰੰਟੀ ਲੈ ਲੈ ਜੇ ਤੇ ਝੋਟੀ ਕੱਚਾ ਮੈਲਾ ਸੁੱਟੇ ਤੇ ਕੋਈ ਰੱਖ ਲੈ, 7 ਕਿਲੋ ਕੱਚਾ ਦੁੱਧ ਬੌਹਲੀ ਲਾ ਲੇ, ਕੋਈ ਦੁੱਧ ਲਾ ਲੇ।
ਅੱਛਾ।
ਹਾਂ, ਬੱਚਾ ਮਰ ਗਿਆ ਸੀ ਇਹਦਾ।
ਬੱਚਾ ਮਰ ਗਿਆ।
ਬੱਚਾ ਮਰ ਗਿਆ, ਸੀਲ ਸਲਾਗ ਏਡੀ, ਕੋਈ ਗੱਲ ਹੀ ਨਹੀਂ ਕਹਿਣ ਵਾਲੀ, ਹਾਂ।
6-7 ਕਿਲੋ ਦੁੱਧ ਹੈਗਾ।
ਹਾਂ, 7 ਕਿਲੋ ਕੱਚਾ ਦੁੱਧ ਹੋਊ ਅਜੇ ਜਿਹੜਾ ਪੱਕਾ, ਤੇ ਚਵਾਈ ਚੂਈ ਇੱਕ ਨੰਬਰ, ਹਾਂ।
ਲਓ, ਚਵਾਈ ਵਧੀਆ।
ਬੱਚਾ ਮਰ ਗਿਆ ਸੂੰਦਿਆਂ ਸਾਰ ਹੀ, ਹਾਂ।
ਆ ਜਾਓ।
ਸੀਲ ਸਲਾਗ ਬਹੁਤੀ ਜ਼ਿਆਦੀ ਝੋਟੀ ਦਾ, ਮੁੱਲ ਹੀ ਕੋਈ ਨਹੀਂ। ਇੱਧਰ ਸੰਦੀਪ ਸਿੰਘ, ਇੱਧਰ। ਹਾਂ, ਗੱਲ ਹੀ ਕੋਈ ਨਹੀਂ ਤੇ ਹਾਂ। ਝੋਟੀ ਬਰੀਕੀ ਬੜੀ ਆ।
ਕਿੰਨਾ ਮੁੱਲ ਬਈ ਫਿਰ?
ਮੁੱਲ ਤੇ ਸੰਦੀਪ ਸਿੰਘ ਝੋਟੀ ਇਹੋ ਜਿਹੀ 1.25 ਲੱਖ ਦੀ ਵੀ ਵਿਕਦੀ ਆ। ਮੁੱਲ ਬਿਲਕੁਲੋਂ ਜਾਇਜ਼, 90 ਹਾਂ ਤੇ ਨਾ, 85,000 ਦੀ ਕੱਟੀ ਦੇਣੀ ਆ।
85,000 ਦੀ?
ਹਾਂ, 85,000 ਦੀ ਕੱਟੀ ਦੇਣੀ ਆ।
ਚਲੋ ਠੀਕ, ਆ ਜਾਓ।
ਜੇ ਮੈਲਾ ਮਾਰੇ, ਝੋਟੀ ਕੋਈ ਰੱਖ ਲੇ, ਮੈਲੇ ਦੀ ਗਰੰਟੀ ਹੋਊ। ਕੱਚਾ ਮੈਲਾ ਸੁੱਟਣ ਡਈ ਹੈ ਜੇ ਸੰਦੀਪ ਸਿੰਘ, ਕੱਚਾ।
ਬਸ ਠੀਕ ਆ।
ਹਾਂ, ਵੀਡੀਓ ਵੀ ਦੇ ਦਾਂਗੇ ਕੱਚੇ ਮੈਲੇ ਸੁੱਟਦੇ ਦੀ। ਹਾਂ।
85,000 ਦੀ ਆ ਜੀ।
ਹਾਂ, 85 ਦੀ ਦੇਣੀ ਆ।
ਬਸ ਠੀਕ ਆ।
ਕੱਟੀ ਬਹੁਤ ਸੁਥਰੀ ਸੰਦੀਪ ਸਿੰਘ।
ਬਸ ਠੀਕ ਆ। ਤੇ ਆਹਾ?
ਇਹਦਾ ਬੱਚਾ ਨਹੀਂ ਹੈਗਾ, ਦੁੱਧ ਹੋਊ 8 ਕਿਲੋ ਪੱਕਾ।
ਤੋਕੜੀ ਆ।
ਸਾਫ ਬਹੁਤੀ ਜ਼ਿਆਦੀ, ਹਾਂ।
ਲਓ ਜੀ, 8 ਕਿਲੋ
ਬਣੀ ਹੈਗੀ ਆ 15-20 ਦਿਨਾਂ ਦੀ।
ਪਰ ਆਪਣੀ ਨਹੀਂ
ਕਿਸਮਤ ਆ, ਆਪਾਂ ਨੇ ਦੁੱਧ ਚਵਾਏ ਨਾ, ਬਾਕੀ ਥਣ ਥੁਣ ਵੇਖ ਲੱਗਾ ਮਹੀਂ ਨੂੰ।
ਥਣ ਦਾ ਫਿਰ।
ਤੇ ਲੇਵਾ ਵੇ।
ਵਧੀਆ ਬਿਲਕੁਲ ਨਾ।
ਚਵਾਈ ਇੱਕ ਨੰਬਰ, ਹਾਂ।
ਬਸ ਠੀਕ ਆ।
ਕਹਿਣ ਵਾਲੀ ਗੱਲ ਨਹੀਂ ਕੋਈ ਸੰਦੀਪ ਸਿੰਘ।
ਹੈਗੀ, ਹੈਗੀ ਆ ਚਵਾਈ।
ਥੋੜੀ ਜਿਹੀ ਡਰਦੀ ਆ ਕੈਮਰੇ ਤੋਂ।
ਹਾਂ, ਹਾਂ, ਹਾਂ।
ਹਾਂ, ਹਾਂ।
ਚਲੋ।
ਥਣ ਚੱਡੇ ਦੀ, ਥਣ ਚੱਡੇ ਦੀ ਬਹੁਤੀ ਜ਼ਿਆਦੀ ਸਾਫ।
ਇਹਦੀ ਕੀਮਤ ਫਿਰ?
ਸੰਦੀਪ ਸਿੰਘ, ਕੀਮਤ ਕੋਈ ਨਹੀਂ, ਮੁੱਲ ਬਿਲਕੁਲ ਛੋਟਾ ਜਿਹਾ।
ਹਾਂਜੀ।
ਹਾਂ ਤੇ ਨਾ ਮੁੱਲ 70, 65,000 ਦੀ ਦੇ ਦਾਂਗੇ। ਹਾਂ।
ਚਲੋ, 65,000।
65 ਦੀ ਦੇ ਦਾਂਗੇ।
ਬਸ ਠੀਕ ਆ, ਠੀਕ ਆ ਬਸ।
ਡਰਦੀ ਆ ਕੈਮਰੇ ਤੋਂ, ਹੋਰ ਨਹੀਂ ਗੱਲ ਕੋਈ।
ਚਲੋ, ਬੰਦ ਬੰਦ। ਤੇ ਆਹਾ?
ਹਾਂ, ਇਹ ਵੀ ਤੋਕੜੀ ਆ।
ਇਹ ਵੀ ਤੋਕੜੀ ਆ।
ਝਾੜੀ।
ਇਹਨੂੰ ਕਿੰਨਾ ਟਾਈਮ ਹੋਇਆ ਬਾਈ?
ਸੰਦੀਪ ਸਿੰਘ, ਸੂਈ ਦਾ ਪਤਾ ਨਹੀਂ, ਚੌਂ ਦੀ ਜਾਂ ਪੰਜਾਂ ਦੀ ਆ।
ਹਾਂ।
ਦੁੱਧ ਜਿਹੜਾ ਇਹਦੇ ਥੱਲੇ 7 ਕਿਲੋ ਆ, ਕੋਈ ਚੋ ਕੇ ਖੜੇ, ਛੇ ਦੰਦ ਹੀ ਮੂੰਹੋਂ।
ਹਾਂ।
ਹਾਂ।
ਲਓ ਜੀ, ਛੇ ਦੰਦ।
ਕੱਦ ਵੇ, ਝੋਟੀ ਭੁੱਖ ਦੀ ਮਾਰੀ, ਇੱਧਰ ਵੇਖ, ਇਹ ਨਹੀਂ ਕਿਤੇ ਗੱਲਾਂ ਵਾਲੀ, ਛੇ ਦੰਦ, ਇੱਧਰ ਵੇਖ।
ਹਾਂ, ਛੇ ਨਹੀਂ, ਛੇ ਦੰਦ।
ਛੇ ਦੰਦ ਆ ਇਹ।
ਬਿਲਕੁਲ।
ਛਿੱਗੀ ਦੇ ਦੰਦ ਨਹੀਂ ਬਰਾਬਰ ਕੀਤੇ ਇਹਨੇ।
ਕੱਦ ਕਿੱਡਾ ਨਾ, ਪਰ ਥੋੜੀ ਲਿੱਸ ਪਾਉਣਾ ਬਾਹਲਾ ਹਨਾ।
ਲਿੱਸ ਪੁਣਾ ਕਹਿੰਦੇ ਭੁੱਖ ਦੀ ਮਾਰੀ, 7 ਕਿਲੋ ਦੁੱਧ ਪੱਕਾ ਹੀ ਇਹਦੇ ਥੱਲੇ।
ਹਾਂ।
ਹਾਂ, ਇਹ ਚਵਾਈ ਚੂਈ ਇੱਕ ਨੰਬਰ ਮਿਲੂਗੀ ਇਹਦੀ, ਐਡੀ ਸਿਫਤ ਮਿਲਦੀ ਏਦਾਂ ਹੀ ਆ।
ਇਹ ਵੀ ਜੈਡ ਬਲੈਕ ਹੀ ਆ।
ਹਾਂ, ਇਹ ਜੈਡ ਬਲੈਕ ਸੰਦੀਪ ਦਾ ਸਾਂਭਣੀ ਪੈਣੀ 10 ਦਿਨ, ਮਹੀਂ ਕਿੱਡੀ ਆ।
ਸੇਵਾ ਖਣੋ ਲੋਕੀ ਅੱਧੀਆਂ ਕਰੀ ਜਾਂਦੇ ਆ ਤੇ।
ਸਹੀ ਸਹੀ ਗੱਲ। ਗਗਨ ਫਿਰ ਬਾਈ ਇਹਦੀ ਕੀਮਤ?
ਕਹਿੰਦਾ ਸੰਦੀਪ ਸਾਹਿਬ, 60 ਦੀ ਵੇਚਦੀ ਮੈਂ, ਹਾਂ ਨਾ 55 ਦੀ ਦੇਣੀ।
50,000 ਦੀ।
ਦੇ ਦਾਂਗੇ 50 ਦੀ ਯਾਰ, ਛੋੜ ਛੱਪਾ ਕਰ ਦਾਂਗੇ ਵਿੱਚ।
ਬਸ ਠੀਕ ਆ, ਚਲੋ ਬਸ ਠੀਕ ਆ ਬਸ।
50 ਜੋ ਛੋੜ ਹੀ ਹੋਣੀ ਜੋ।
ਤੇ ਪਰਲੀ ਨੂਰਾ?
ਨੂਰਾ ਸੰਦੀਪ ਸਿੰਘ 15 ਦਿਨ ਖੜਦੀ 10।
ਅੱਛਾ ਗੱਭਣ ਆ।
ਹਾਂ, ਇਹਦੇ 5 ਹਾੜ ਨੂੰ ਦਿਨ ਪੂਰੇ ਹੁੰਦੇ ਆ ਦੇਸੀ ਮਹੀਨੇ ਦੇ।
ਹਾਂ, ਇਹ ਵੀ ਲੱਸੀ ਇਹ ਵੀ ਬੜੀ ਕੀਤੀ ਵੀ ਹਨਾ।
ਹਾਂ, ਪੂਰੇ 5 ਹਾੜ ਨੂੰ। ਲਿੱਸੀ ਲੋਕੀ ਸਾਂਭਦੇ ਹੀ ਨਹੀਂ ਆਦੇ। ਬਾਕੀ ਸੂਣੀ ਤਾਂ ਤਾਜੀ ਆ ਨਾ, ਤੇ ਚਾਰੂ ਚੂਰੂ ਐਡੀ ਜ਼ਿਆਦੀ ਸੰਦੀਪ ਸਿੰਘ ਕਹਿਣ ਵਾਲੀ ਗੱਲ ਨਹੀਂ। ਇਹ ਤੂੜੀ ਖਾਂਦੀ ਆਈ ਆ ਸੁੱਕੀ। ਹਾਂ, ਤੇ ਪਣ ਬਹੁਤ ਜ਼ਿਆਦੀ ਚੰਗੀ ਆ।
ਬਸ ਇੱਥੇ ਹੀ ਘੁਮਾ ਲੈ ਇਹਨਾਂ ਨੂੰ ਵਿਚਾਰੇ ਨੂੰ।
ਹਾਂ, ਨਹੀਂ ਤੋਰੇ ਤਾਂ ਨੂੰ ਨਾ ਤੁਰਦੀ ਮਜੇ ਨਾ। ਬਾਕੀ ਇਹ ਵੀ ਨਹੀਂ ਕੋਈ ਆਖੇਗੀ ਕੋਈ ਬਹਿਣ ਉੱਠਣ ਦੀ ਘੋੜੀ ਵਾਂਗੂ ਉੜਦੀ ਛਾ।
ਨਾ ਇਹਦੀ ਫਿਰ ਕੀਮਤ?
50 ਦੀ ਦੇ ਦਈਏ,
ਨਹੀਂ ਨਹੀਂ ਨਹੀਂ, ਹੋਰ ਜਾਨ ਥੱਲੇ ਨੂੰ ਬਾਬਾ 40,000 ਦੀ।
45 ਦੀ ਦੇ ਦਾਂਗੇ। 40 ਜੋ ਛੋੜ ਹੀ ਕਰਨੀ ਹੂੰ, 40 ਨੂੰ 1000 ਛੱਡ ਦਾਂਗੇ।
ਕਿੰਨੀ? ਚਲੋ 1000 ਹੋਰ ਛੱਡ ਦੇ,
ਹਾਂ ਤੇ ਨਾ 38,000 ਦੀ ਦੇਣੀ ਜੋ, ਉਹ ਚੋਂ ਸੰਦੀਪ ਸਾਹਿਬ ਛੋੜ ਹੀ ਹੋਣੀ ਹੂੰ 200 ਰੁਪਈਆ।
38,000 ਦੀ ਦੇਣੀ ਆ ਬਸ। ਚੱਲ ਲਓ ਜੀ, 38,000 ਦੀ ਸੱਜਰ।
ਹਾਂ, ਇੱਕ ਗੱਲ ਹੈਗੀ ਆ, ਮੰਨ ਕੇ ਚੱਲ ਸੰਦੀਪ ਸਾਹਿਬ ਭੁੱਖ ਦੀ ਮਰੀ ਹੂੰ, ਕੋਈ ਸਾਂਭ ਲੈ 38 ਦਾ ਹੁੰਦਾ ਕੋਈ ਨਹੀਂ, ਫੰਡਰ ਦੇ ਭਾਅ ਦੇ ਇੰਨੇ ਦੀ ਹੈਗੀ ਆ।
ਹਾਂ ਹਾਂ, ਨਹੀਂ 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 ਆਣਾ, ਨਹੀਂ ਆਣਾ, ਬਿਲਕੁਲ ਨਹੀਂ ਆਣਾ, ਬਿਲਕੁਲ ਬਿਲਕੁਲ।
8 ਕਿਲੋ ਦੇ ਦੁੱਧ ਦਊ ਨਾ ਕੋਈ ਜਾਨਵਰ ਦਊਗੀ ਹੈ?
ਨਾ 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 ਨਾ, ਚਲ ਚਲੋ ਦੇਖੋ ਜੀ, ਆਹੀ ਪਸ਼ੂ ਸੇਲ ਆ।
ਜਿਹੜੀ ਗੱਲ ਆ, 8 10 ਦਿਨ ਸਾਂਭਣੀ ਪੈਣੀ ਆ। ਹਾਂ,
ਬਾਕੀ ਮੇਰੇ ਵੀਰ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਚੈੱਕ ਕਰੋ, ਠੀਕ ਹੈ ਜੀ।
ਤਸੱਲੀ ਕਰਕੇ ਖੜੋ, ਜਿੰਨਾ ਜਿੰਨਾ ਦੁੱਧ ਦੱਸਿਆ ਇਹਨਾਂ ਨਾਲ ਦੁੱਧ ਹੋਵੇ ਤੇ ਲੈ ਜੇ, ਨਹੀਂ ਤੇ ਕੋਈ ਰਹਿਣ ਦੇ।
ਚਲੋ ਬੋਲੋ,
ਇਹਦੀ ਮੈਂ ਤਾਜੀ ਦੀ ਗਾਰੰਟੀ ਦਊ, ਮੈਲਾ ਮਾਰਦੀ ਦੀ ਵੀੜ ਜੇ ਇਹਦੇ ਕਿਸੇ ਦੇ ਘਰੇ ਵੀ ਨਾ ਜਾ ਕੇ ਮੈਲਾ ਮਾਰੇ ਤਾਂ ਵੀ ਗਾਰੰਟੀ ਦਊ। 7 ਕਿਲੋ ਕੱਚਾ ਦੁੱਧ ਬੌਲੀ ਆ ਇਹਦੇ ਥੱਲੇ।
ਚਲੋ ਚਲੋ, ਠੀਕ ਠੀਕ ਹੈ।
ਹਾਂਜੀ, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ 8871173029। ਸਤਿ ਸ਼੍ਰੀ ਅਕਾਲ।